ਪਿਸ਼ਾਬ ਦੀ ਨਾਲੀ ਲਗਾ ਦਿਓ, ਮੈਨੂੰ ਪਿਸ਼ਾਬ ਆ ਗਿਆ। ਕੱਲ੍ਹ ਤਾਂ ਇਹਨਾਂ ਨੇ ਨਾਲੀ ਨਹੀਂ ਲਗਾਈ, ਅੱਜ ਨਾਲੀ ਅਸੀਂ ਕੱਲ੍ਹ ਮੈਂ ਮੈਂ ਹੋਈ ਤਾਂ ਇਹਨਾਂ ਨੇ ਪਿਸ਼ਾਬ ਦੀ ਨਾਲੀ ਲਗਾਈ। ਫਿਰ ਉਸ ਤੋਂ ਬਾਅਦ ਆ ਖੂਨ ਬੰਦ ਹੋ ਗਿਆ। ਮੰਮੀ ਦਾ ਦਰਦ ਦੇ ਨਾਲ ਬੁਖਾਰ ਵੀ ਚੜ ਗਿਆ। आ जाओ, मैं होंगी आपको। मैं आपको बच्ची दिख रही हूँ? आपको बच्ची दिख रही हूँ? में भी हो करो। आ बदतमीजी ਸਾਰੇ ਕੈਦ ਕਰੋ। ਆ ਖੂਨ ਨਿਕਲਿਆ ਮੇਰੇ, ਆ ਸਾਰੇ ਕੈਦ ਕਰੋ। ਦੇਖੋ, ਆ ਚੋਟ ਮਾਰੀ ਹੈ ਮੇਰੇ ਡਾਕਟਰ ਨੇ ਨਾ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਬਿੰਦੂ ਹੈ ਜੀ।
ਕਿੱਥੋਂ ਆਏ ਜੀ?
ਜੀ, ਮੈਂ ਹਰਿਆਣਾ ਹਿਸਾਰ ਤੋਂ ਆਈ ਹਾਂ।
ਤੇ ਕੀ ਗੱਲਬਾਤ, ਕੀ ਲੱਗਦੇ ਤੁਹਾਡੇ?
ਮੇਰੇ ਪਰਿਵਾਰ 'ਚ ਮੇਰੀ ਮੰਮੀ ਨੇ, ਅਸੀਂ ਬਸ ਤਿੰਨ ਭੈਣਾਂ ਨੇ।
ਤੇ ਕੀ ਗੱਲਬਾਤ ਹੋਈ ਇਹਨਾਂ?
ਮੇਰੀ ਮੰਮੀ ਨੂੰ ਕੱਲ ਹਾਰਟ ਅਟੈਕ ਆਇਆ ਸੀ ਜੀ।
ਅੱਛਾ ਜੀ।
ਮੇਰੀ ਮੰਮੀ ਆਈ ਸੀ ਇੱਥੇ, ਮੇਰੀ ਭੈਣ ਰਹਿੰਦੇ ਨੇ ਬਟਾਲੇ ਅ, ਡਾਲੇ ਚੱਕ ਪਿੰਡ।
ਅੱਛਾ ਜੀ।
ਉੱਥੇ ਮੇਰੀ ਮੰਮੀ ਆਏ ਸੀ ਮੇਰੀ ਭੈਣ ਕੋਲੇ। ਮੇਰੀ ਮੰਮੀ ਆ ਕੇ ਇੱਥੇ ਹਾਰਟ ਅਟੈਕ ਹੋਇਆ, ਮੇਰੀ ਮੰਮੀ ਬਿਮਾਰ ਹੋ ਗਏ। ਮੇਰੀ ਵੱਡੀ ਭੈਣ ਨੇ ਕੱਲ ਹਾਰਟ ਅਟੈਕ ਆਇਆ ਤੇ ਇੱਥੇ ਐਡਮਿਟ ਕੀਤਾ ਗੁਰੂ ਨਾਨਕ ਹਸਪੀਟਲ ਅੰਮ੍ਰਿਤਸਰ 'ਚ।
ਠੀਕ ਹੈ ਜੀ।
ਹਾਂਜੀ, ਫਿਰ ਕੱਲ ਦੀ ਮੰਮੀ ਕਹਿੰਦੇ ਵੀ ਮੈਨੂੰ ਪਿਸ਼ਾਬ ਆਇਆ, ਮੈਨੂੰ ਨਾਲ ਹੀ ਲਾ ਦਿਓ, ਮੈਂ ਉੱਠ ਨਹੀਂ ਸਕਦੀ। ਕੱਲ ਦਾ ਸਾਰਾ ਦਿਨ ਲੰਘ ਗਿਆ ਸੀ, ਕੱਲ ਇੱਥੇ ਹੈਗੇ ਨਹੀਂ ਸੀ, ਮੇਰੇ ਸਿਰਫ ਵੱਡੀ ਸਿਸਟਰ ਸੀਗੇ ਕੱਲ ਇੱਥੇ। ਅਸੀਂ ਆਏ ਹਾਂ ਅੱਜ ਸਵੇਰੇ। ਕੱਲ ਦਾ ਸਾਰਾ ਦਿਨ ਲੰਘ ਗਿਆ, ਅੱਜ ਦਾ ਅੱਧਾ ਦਿਨ ਲੰਘ ਗਿਆ ਸੀ ਜਦੋਂ ਅਸੀਂ ਪਹੁੰਚੇ ਹਾਂ। ਅਸੀਂ ਆ ਕੇ ਕਿਹਾ, ਤੁਸੀਂ ਕੱਲ ਦੀ ਨਾਲੀ ਨਹੀਂ ਲਗਾਈ, ਮੇਰੀ ਮੰਮੀ ਨੂੰ ਪਿਸ਼ਾਬ ਆਇਆ। ਲਗਾ ਦਿੰਨੇ, ਲਗਾ ਦਿੰਨੇ। ਉਹ ਉਦੋਂ ਵੀ ਤੂੰ ਤੂੰ ਮੈਂ ਮੈਂ ਕਰਕੇ ਉਹਨਾਂ ਨੇ ਨਾਲੀ ਲਗਾਤੀ ਦੁਪਹਿਰੇ। ਡੇਢ ਦਿਨ ਬਾਅਦ ਪਿਸ਼ਾਬ ਕੀਤਾ, ਫਿਰ ਮੇਰੇ ਮੰਮੀ ਦੇ ਬੁਖਾਰ ਚੜ ਗਿਆ ਦਰਦ ਦੇ ਮਾਰੇ, ਸਰਿੰਜ ਨਸ ਬਲੋਕ ਹੋ ਗਈ, ਸਰਿੰਜ ਨਹੀਂ ਕੱਢ ਰਹੀਆਂ ਸੀ ਆ ਕੇ। ਮੈਂ ਚਾਰ ਪੰਜ ਵਾਰ ਕਹਿ ਕੇ ਆਈ, ਕਿੰਨੀ ਵਾਰ ਮੈਂ ਡਾਕਟਰ ਸਰਿੰਜ ਕੱਢ ਦੋ ਆ ਕੇ, ਮੰਮੀ ਨੂੰ ਬੁਖਾਰ ਵੀ ਚੜ ਗਿਆ ਦਰਦ ਦੇ ਮਾਰੇ। ਕਹਿੰਦੀ, ਤੂੰ ਕੌਣ ਹੁੰਨੀ ਸਾਨੂੰ ਆਰਡਰ ਦੇਣ ਵਾਲੀ? ਸਾਨੂੰ ਪਤਾ ਨਾ ਅਸੀਂ ਕੀ ਕਰਨਾ ਵਾ, ਅਸੀਂ ਆਪੇ ਕੰਮ ਕਰ। ਐਦਾਂ ਚੁਟਕੀਆਂ ਮਾਰ ਮਾਰ ਕੇ ਮੇਰੇ ਨਾਲ ਬਦਤਮੀਜ਼ੀ ਕਰਨ ਲੱਗ ਗਈ ਜੀ। ਮੇਰੀ ਭੈਣ ਨੇ ਵੀਡੀਓ ਬਣਾਇਆ ਜਦੋਂ ਦੂਰੋਂ ਦੀ ਵੀ ਇਹ ਬਦਤਮੀਜ਼ੀ ਕਰ ਰਹੀ ਹੈ, ਉਹਨੂੰ ਪਤਾ ਚੱਲ ਗਿਆ ਵੀਡੀਓ ਬਣਾ ਰਹੀ ਹੈ। ਉਹਨੇ ਮੇਰੇ
ਬਾਹਰ ਆਏ ਜੀ, ਕੀ ਮਾਮਲਾ ਕੀ ਹੈ ਸਰ? ਹੋਇਆ ਕੀ ਹੈ?
ਕੁਛ ਨਹੀਂ ਹੋਇਆ। ਮੇਰਾ ਨਾਮ ਡਾਕਟਰ ਜਸਕਰਨ ਸਿੰਘ ਹੈ, ਸਾਡੀ ਮੈਡੀਸਿਨ ਤਿੰਨ ਵਾਰਡ ਆ।
ਠੀਕ ਹੈ।
ਸਟਾਫ ਦੇ ਪੇਸ਼ੈਂਟ ਦੇ ਵਿੱਚ ਕੁਛ ਆਪਸੀ ਥੋੜੀ ਪ੍ਰੋਬਲਮ ਜਿਹੀ ਹੋ ਗਈ ਸੀਗੀ, ਉਹਦੇ ਕਰਕੇ ਦੋਨਾਂ 'ਚ ਹੱਥਾਪਾਈ ਹੋ ਗਈ। ਸਟਾਫ ਦੇ ਵੀ ਸੱਟਾਂ ਲੱਗੀਆਂ ਹੋਈਆਂ, ਸਟਾਫ ਨੂੰ ਵੀ ਨੋਚਿਆ ਗਿਆ, ਉਹਦੇ ਵੀ ਨੀਲ ਪਏ ਹੋਏ ਆ, ਉਹ ਵੀ ਇੱਥੇ ਸਾਡੇ ਵਾਰਡ 'ਚ ਹੀ ਨੇ। ਤੇ ਮਰੀਜ਼ ਦੇ ਅਟੈਂਡੈਂਟ ਥੋੜੇ ਜ਼ਿਆਦਾ ਹਾਈਪਰ ਹੋ ਗਏ, ਵੀਡੀਓ ਬਣਾਉਣ ਲੱਗ ਪਏ। ਸਟਾਫ ਨੇ ਫੋਨ ਫੜਨ ਦੀ ਕੋਸ਼ਿਸ਼ ਕੀਤੀ ਤਾਂ ਦੋ ਤਿੰਨ ਬੀਬੀਆਂ ਨੇ ਉਹਨੂੰ ਫੜ ਲਿਆ, ਸਟਾਫ ਨੂੰ ਫੜ ਕੇ ਉਹਦੀ ਚੁੰਡੀਆਂ ਵੱਢੀਆਂ ਤੇ ਉਹ ਫਿਰ ਇਹਨਾਂ ਨੇ ਇਹ ਆਪਣਾ ਮਰੀਜ਼ ਚੱਕ ਕੇ ਬਾਹਰ ਲੈ ਆਏ। ਠੀਕ ਹੈ।
ਪਰ ਉਹਨਾਂ ਨੂੰ ਕਿਹਾ ਧੱਕੇ ਮਾਰੇ ਗਏ ਨੇ?
ਨਹੀਂ, ਧੱਕੇ ਧੁੱਕੇ ਕੋਈ ਨਹੀਂ। ਦੇਖੋ, ਮੈਨੂੰ ਮੈਂ
ਆਫ ਕੀਤਾ ਗਿਆ, ਨਰਸਾਂ ਦਾ ਫਰਜ਼ ਬਣਦਾ ਇਸੇ ਤੇ ਕਿਸੇ ਦੇ ਗਲ ਪੈਣਾ ਜਾਂ
ਨਹੀਂ, ਗੱਲ ਦੇਖੋ, ਡਿਊਟੀ ਕੀ ਹੁੰਦੀ ਕਿ ਦੋਨਾਂ ਵੱਲੋਂ ਕੋਆਪਰੇਸ਼ਨ ਕੀਤਾ ਜਾਵੇ ਨਾ। ਇੱਕ ਵਾਰਡ ਵਿੱਚ ਤੀਹ ਪੈਂਤੀ ਸਟਾਫ ਹੁੰਦੇ ਆ, ਅਗਰ ਕੋਈ ਅਟੈਂਡੈਂਟ ਸਟਾਫ ਨੂੰ ਬੁਲਾ ਲਿਆ ਤਾਂ ਥੋੜੀ ਜੀ ਹਮਾਇਤੀ ਵਰਤਣੀ ਚਾਹੀਦੀ ਹੈ। ਜੇ ਕਿਸੇ ਨੂੰ ਕਹਿਣਾ ਇਹ ਇੱਧਰ ਆ, ਸੁਣਦੀ ਨਹੀਂ ਹੈਗੀ, ਉਹ ਗੱਲ ਗਲਤ ਆ ਨਾ। ਸਟਾਫ ਉਹ ਬੜੇ ਸੀਨੀਅਰ ਸਟਾਫ ਨੇ, ਹੱਥੋਂ ਪਾਈ ਹੋਈ ਹੈ, ਪਰ ਮੈਨੂੰ ਪਤਾ ਨਹੀਂ, ਮੈਂ ਦੇਖਿਆ ਨਹੀਂ ਹੈਗਾ। ਮੈਨੂੰ ਹੁਣ ਆਇਆ, ਜਸਟ ਮੈਂ ਹੁਣੇ ਹੀ ਆਇਆ।